ਲਓ ਜੀ, ਆਹ ਪੌਦ ਤੇ ਲੱਗ ਰਿਹਾ ਟੀਕਾ। ਤਾਕਤ ਵਾਲੀ। ਚੱਲ ਵਧੀਆ, ਦੋ ਲਾਓ ਦੀ ਹੋ ਜੂ।
ਹੁਣ ਤਾਂ ਇੱਕ ਹੋਰ ਬੀਜਣੀ।
ਠੀਕ ਆ। ਕਿੰਨੇ ਦਿਨਾਂ ਦੀ ਹੋ ਗਈ ਇਹ?
ਉਹ ਤਾਂ ਪੰਦਰਾਂ ਕੁ ਦਿਨ ਦੀ ਹੋ ਗਈ।
ਆ ਭਿੰਡੀਆਂ ਲਾਈਆਂ ਨੇ ਇੱਕ ਦੇ ਨਾਲ। ਹੋਰ ਕੀ, ਅਮਰੂਦ।
ਅੱਜ ਅਮਨ ਹੋਣੀ ਅੱਜ ਉੱਥੇ ਗੱਡੀ ਸਿੱਖ ਕੇ ਗਏ ਨੇ ਹਨੀ।
ਹੂੰ।
ਤੇ ਪੂਪੂ ਵੀ ਪਹਿਲਾਂ ਮੈਨੂੰ ਵੈਸੇ ਆਉਂਦੀ ਹੈ ਗੱਡੀ ਤਾਂ, ਵੈਸੇ ਚਲੋ ਉਹ ਦੂਜੀ ਵੀ ਚਲਾ ਕੇ ਦੇਖ ਲਈ, ਬੜੀ ਵੀ ਵੀ ਚੱਲ ਹਨੀ ਇਹ ਵੀ ਸਿੱਖ ਲੂਗੀ।
ਪੂਪੂ ਵੀ। ਫਿਰ ਆਹ ਦੇਖੋ ਟਮਾਟਰ।
ਹਮ ਤੇ ਉਹਦੇ ਬਣਾਉਣੇ ਆ ਕੁਛ, ਬਣਾਈ ਵੀ ਆ ਫੈਮਿਲੀ ਦੀ।
ਚੱਲ ਹੁਣ ਤੈਨੂੰ ਅਮਨ ਲੈ ਜਾ ਕਰੂ ਜਾਂ ਪੂਪੂ ਲੈ ਜਾ ਕਰੂ ਜਿੱਥੇ ਸੂਟ ਸਾਟ ਦੇਣਾ ਹਨਾ।
ਕਿਉਂ ਗੋਡੇ ਬਣਾਉਣੇ ਨੇ ਮੈਂ?
ਅੱਛਾ।
ਮੈਂ ਨਹੀਂ ਜਾਣਾ, ਮੈਂ ਤਾਂ ਨੀਤੂ ਨਾਲ ਨਹੀਂ ਗਈ ਵਿਚਾਰੀ ਨਾਲ, ਮੈਂ ਕਿਉਂ ਜਾਊਂਗੀ? ਮੈਂ ਤਾਂ ਤੁਹਾਡੇ ਨਾਲ ਜਾਣਾ।
ਮੇਰੇ ਨਾਲ ਵਿਆਹ ਕਰਿਆ ਹੋਇਆ।
ਹਮ
ਮੈਂ ਤਾਂ ਆਪ ਕਹਿਣਾ ਵੀ ਵਿਆਹ ਕਰਿਆ ਹੋਇਆ।
ਹਮ
ਇੱਧਰ ਹੋਰ ਕੀ ਬੀਜਿਆ ਇਹਨਾਂ ਨੇ ਫਿਰ?
ਡਰ ਲੱਗਦਾ ਮੈਨੂੰ ਤਾਂ, ਪਤਾ ਹੀ ਨਹੀਂ ਲੱਗਦਾ। ਆਹ ਕੀ ਇਹਦੀਆਂ ਨੇ, ਉਹ ਹਲਦੀ ਆ, ਅਮਰੂਦ ਲੱਗਦੇ ਨੇ ਬਹੁਤ ਇਹਨੂੰ।
ਆਪਣੇ ਇੱਧਰ ਤਾਂ ਕੁਛ ਆਏ ਨਹੀਂ ਆ, ਮਿਰਚਾਂ ਦੇ ਬੂਟੇ ਨੇ, ਆਹ ਬਤਾਊਂ ਆ।
ਆਹ ਆਹ ਇੱਧਰ ਮੂੰਹ ਕੱਖ ਕਰਤਾ ਇਹਦਾ।
ਹੈ,
ਉਹ ਤਾਂ ਕਿੱਦਣ ਦੀ ਫਿਰਦੀ ਆ ਮੇਰੇ ਬੇਲਾਂ ਨੇ, ਮੇਰੇ ਬੇਲਾਂ ਇੱਥੇ ਕੁਛ ਆਇਆ ਤਾਂ ਹੈ ਨਹੀਂ, ਪਾਣੀ ਪਾ ਕੇ ਜਾ ਰਹੀ ਹੈ ਭੈਣ ਮੇਰੀ। ਆਹ ਮਿਰਚਾਂ ਖੜੀਆਂ ਨੇ ਚਾਰ ਕੁ,
ਚੱਲ ਵਧੀਆ।
ਆਹ ਹਲਦੀ ਨਿਕਲ ਆਈ।
ਹੂੰ। ਆਹ ਤੀ ਬੇਲ,
ਕਿਹੜੇ?
ਆਹ ਦੇਖ ਲੈ ਅਮਰੂਦ ਥੱਲੇ।
ਹਾਂ, ਉਹ ਤਾਂ ਹੈਗੀ ਆ। ਚੱਲ ਲੈ।
ਆਹ ਹੋ ਰਹੀ ਆ ਬਜਾਈ ਐ ਯੂੰ ਕਰਕੇ ਬਾਜਰਾ, ਨਿਊਟਰੀ ਬਾਜਰਾ। ਆਹੀ ਘੰਟਾ ਕੁ ਕੰਮ ਹੁੰਦਾ ਸ਼ਾਮ ਨੂੰ, ਤੇ ਦਿਨ ਚ ਤਾਂ ਫਿਰ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ। ਫਿਰ ਧੁੱਪ ਇੰਨੀ ਹੁੰਦੀ ਆ ਕਿ ਬਸ। ਤਾਂ ਅੱਜ ਤਰਤਾਲੀ ਡਿਗਰੀ ਦੱਸਿਆ ਤੀ ਜੋ ਤੇ ਮੌਸਮ ਵਾਲੇ ਤੇ ਯਾਹੂ ਵਾਲਿਆਂ ਨੇ, ਭਾਬੇ ਵਾਲੀ ਤੱਕ ਗਿਆ। ਆਹ ਦੇਖੋ, ਐ ਐ ਪਤਾ ਲੱਗਦਾ ਵੀ ਸਰਪੰਚ ਨਹੀਂ ਆ ਸਾਡੀ ਇਹ।
ਹੂੰ ਤੇਰੇ ਵਰਗਾ ਬਣ ਜੂ ਸਰਪੰਚ, ਇਹ ਵੀ ਕੋਈ ਕੋਈ ਬਣ ਸਕਦਾ।
ਆਈ ਲਾਲੀ ਇੱਕ ਨੇ ਵਜਾਈ ਹੁੰਦੀ ਹੁੰਦੀ ਆ ਨਾ।
ਪਤਾ ਨਹੀਂ
ਆ ਕਿਹੜੀ ਆ ਆਹ ਜੀਰੀ?
ਇਹ ਤਾਂ ਹੋਰ ਵੈਰਾਈਟੀ ਛੱਬੀ।
ਅਠਾਈ, ਬੱਤੀ,
ਇਹ ਚੱਲ ਬੀਜਣੀ ਚੱਲ।
ਚੌਵੀ।
ਨਹੀਂ, ਐਂ ਕਹਿੰਦਾ ਵੀ ਇੰਸਪੈਕਟਰ ਵਾਂਗੂ ਪੁੱਛਣ ਲੱਗੇ ਜਿਵੇਂ ਕੋਰਟ ਦਾ ਕੰਮ ਆ, ਕਿੰਨੇ ਦਾ ਬੀਜਣੀ ਆ।
ਇਹ ਤਾਂ ਹੀ ਤੁੱਕੇ ਹੀ ਨੇ,
ਬਣਦੀ ਹੈ ਵੀਡੀਓ, ਵੀਡੀਓ ਬਣਦੀ ਹੈ। ਉਹ ਅੰਬ ਕਿੰਨੇ ਲੱਗੇ ਵੇ ਨੇ ਨਾ, ਛੋਟੇ ਜਿਹੇ ਨੇ।
ਇਹ ਤਾਂ ਤੁੱਕੇ ਹੀ ਨੇ। ਹਾਂ, ਇਹਨੂੰ ਦੇਖ ਸਾ।
ਵੈਸੇ ਛੋਟਾ ਠੀਕ ਰਹਿੰਦਾ, ਪਤਾ ਕੀ ਆ, ਹਨੇਰੀ ਨਾਲ ਇੰਨੇ ਮਾਰ ਨਹੀਂ ਖਾਂਦਾ।
ਨਹੀਂ
ਜਿਹੜਾ ਬੜਾ ਅੰਬ ਆ, ਉਹ ਮਾਰ ਖਾਂਦਾ ਹੈ।
ਨਹੀਂ, ਆਹ ਅੰਬ ਨੇ ਇਹਨੂੰ ਸਾਰੇ ਪਾਸੇ ਲੱਗੇ ਹੋਏ ਨੇ, ਜਿਹੜੇ ਹੋਰ ਅੰਬ ਨੇ ਉਹਨਾਂ ਨੂੰ ਇੱਕ ਇੱਕ ਪਾਸੇ ਲੱਗੇ ਹੋਏ ਨੇ, ਦੇਖ ਲਾ।
ਸਾਡੇ ਦੇਖ ਕੇ ਆਉਂਗੇ ਉੱਥੇ ਹੁਣ ਮੈਂ।
ਇਹ ਉਹ ਆ ਕਲਮੀ ਆ ਨਾ ਫਿਰ।
ਹਾਂ
ਇੱਧਰ ਨੂੰ ਲੰਘ ਜਾਂਦੇ ਨੂੰ ਉੱਥੇ ਦੇਖ ਕੇ ਆਵਾਂਗੇ।
ਜਿਹੜਾ ਗੁਠਲੀ ਵਾਲਾ ਹੁੰਦਾ,
ਹੈ
ਗੁਠਲੀ ਵਾਲੇ ਦੇ ਇੱਕ ਪਾਸੇ ਲਾਏ ਨੇ।
ਗੁਠੀ ਵਾਲੇ ਦੇ ਇੱਕ ਪਾਸੇ ਹੈ ਨਾ, ਇੱਕ ਸਾਲ ਉਧਰ ਇੱਕ ਸਾਲ ਉਧਰ, ਐਂ ਚੱਲਦਾ ਹਨਾ।
ਆ ਹੁਣ ਇਹਨਾਂ ਦੇ ਪਰਲੇ ਪਾਸੇ ਨੂੰ ਰਹਿ ਗਿਆ, ਉਹ ਮੈਂ ਚਮਕ ਰਹੇ ਨੇ।
ਉਹ ਦੇਖੋ ਉਧਰ ਉਹਨਾਂ ਦੇ, ਉਹ ਪਰਲੇ ਪਾਸੇ
ਨਾ ਖੜੇ ਨੇ, ਵਧੀਆ ਨੇ ਜਣੀ। ਚੱਲ ਮੈਂ ਤਾਂ ਉਹ ਨਹੀਂ ਕਰਦੀ, ਕੋਈ ਗੱਲ ਆ।
ਉਹ ਪਟਵਾਰੀਆਂ ਦੇ ਤੇ ਇੱਕ ਪਾਸੇ ਲੱਗਿਆ ਐਂ ਚਮਕਦੇ, ਦੂਏ ਪਾਸੇ ਹੈ ਨਹੀਂ।
ਪਿਛਲੀ ਵਾਰ ਮੈਂ ਦੇਖੇ ਨੇ ਉਰਾਂ ਨੂੰ ਚਮਕਦੇ ਤੇ ਹੁਣ ਪਰਾਂ ਨੂੰ ਚਮਕ ਰਹੇ ਨੇ ਇੰਨੇ।
ਆਹ ਦੇਖੋ ਸਾਡਾ ਬੰਦਾ ਜੋਰਾਂ ਸ਼ੋਰਾਂ ਨਾਲ ਬਿਜਾਈ ਕਰਦਾ ਹੋਇਆ ਨਿਊਟਰੀ ਬਾਜਰਾ। ਇਹਦੇ ਕਤੂਰੇ ਵੀ ਨੇ, ਕਾਹ ਕਤੂਰੇ ਨੇ
ਹਾਂ,
ਨਾ ਸੱਚ ਕੁੱਤੀ ਦੇ ਕਤੂਰੇ ਨੇ, ਇਹ ਤਾਂ ਸੰਭਾਲ ਰੱਖੇ।
ਪਤਾ ਕੀ ਆ, ਉਹ ਪਾਣੇ ਨਹੀਂ ਹੈਗੇ YouTube ਤੇ ਹਲੇ।
ਹਾਂ
ਉਹ ਫਿਰ ਮੰਨੀ ਕਰਕੇ ਮੰਨੀ ਨੇ ਲੈਣਾ ਹੁੰਦਾ ਨਾ, ਉਹ ਕਹਿੰਦਾ ਵੀ ਇਹ ਵੀਡੀਓ ਨਾ ਬਣਾ।
ਚਲੋ
ਉੱਥੇ ਅੱਗ ਲੱਗੀ ਵੀ ਆ।
ਨਾ ਬੀੜ ਕਿੱਥੇ? ਹਾਂ, ਉਹ ਧੂੰਆਂ ਜਿਹਾ ਨਿਕਲਦਾ ਉਹ ਪਰੇ ਆ ਉੱਥੇ।
ਇਹਦੀ ਕੈਲੀਫੋਰਨੀਆ ਦੀ ਪਾਈ ਵੀ ਆ, ਮੈਂ ਤੁਹਾਨੂੰ ਭੇਜੀ ਆ, ਦੇਖੀ?
ਨਾ ਮੈਨੂੰ ਕਦ ਭੇਜੀ ਆ?
ਮੈਂ ਭੇਜੀ ਸੀ।
ਚਲੋ
ਉਹਦੇ ਵਿੱਚ ਸਕੂਲ ਬਣੂਗਾ ਇਹਦੇ ਵਿੱਚ।
ਵਧੀਆ।
ਦੇਖੀ ਆ ਛੋਟੀ ਮੰਮੀ ਆਹੋ ਕੱਲੀ ਉਹ ਲੰਘ ਗਈ, ਫੇਰ ਉਹਨੂੰ ਜਾਂ ਸਕੂਟਰੀ ਤੇ ਬਿਠਾ ਲਿਆਂਦੀ।
ਨਾ ਸ਼ਸ਼ੀ ਕਾ ਬੁਲਾ ਦੋ।
ਜਦ ਸਕੂਟਰੀ ਜਾ ਕੇ ਬਿਠਾ ਲਿਆ,
ਕਹ ਤੇਰੀ ਉਹ ਉਹ ਤਾਂ ਸਾਰੇ ਲੱਭ ਰਹੇ ਨੇ। ਉਹਨਾਂ ਨੂੰ ਪਤਾ ਕੀ ਲੱਗਿਆ ਵੀ ਅਸੀਂ ਮੂਹਰੇ। ਸਤਿ ਸ਼੍ਰੀ ਅਕਾਲ।
ਪੁੱਤ ਇਹਨੂੰ ਫੜੀ, ਮੈਂ ਜਾ ਲਿਆਵਾਂ ਉਹਨੂੰ।
ਕਿਤੇ ਕਿਤੇ ਕੋਈ ਕਿਡਨੈਪ ਕਰਕੇ ਨਾ ਲੈ ਜੇ।
ਉਹ ਤੇਰੀ ਮੰਮੀ ਦਾ ਆਟਾ ਉਟਾ ਗੁੰਨੀ ਆਈ ਤੀ ਤੂੰ? ਆਟਾ ਉਟਾ ਗੁੰਨੀ ਆਈ?
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਆ ਤੇਰੇ ਮੰਮਾ ਡੈਡੀ?
ਵਧੀਆ। ਆ
ਓਕੇ ਨੇ?
ਆ ਕੰਮ ਕਰਾ
ਹਾਂਜੀ ਹਾਂਜੀ।
ਪਾਪਾ ਤੇਰਾ ਆਇਆ ਅੱਜ ਤਾਂ ਫਿਰ ਇੱਥੇ ਰਹੂ ਦੋ ਚਾਰ ਦਿਨ ਹਨਾ? ਹਾਂ
ਜਾਣਾ ਹੈ?
ਹਾਂਜੀ, ਫਿਰ ਦੋ ਤਿੰਨ ਦਿਨ ਬਾਅਦ ਚੋਂ ਆਵਾਂਗੇ।
ਅੱਛਾ, ਹੁਣ ਠੀਕ ਆ?
ਅੱਛਾ।
ਨਾਲ ਕਹਿੰਦੀ ਬਿਮਾਰ ਆ। ਹੂੰ, ਠੀਕ ਆ।
ਹਾਂਜੀ।
ਉਹ ਛੋਟੀ ਵੀ ਬਿਮਾਰ ਸੀ, ਤੇਰੀ ਮੰਮੀ ਦੱਸਦੀ ਤੀ ਨਾਨੀ ਤੇ।
ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਹਲੇ ਹੋਣੀਆਂ ਨੇ।
ਹਾਂ ਬਈ, ਦੱਸੋ ਕਿਹੜੇ ਕਿਹੜੇ ਬੱਚੇ ਨਾਨਕੇ ਜਾ ਰਹੇ ਗਏ? ਇਹ ਤੋਂ ਪਰ ਸਟਾਰਟ ਹੋਣੀਆਂ ਨੇ ਨਾ।
ਇਹ ਵੀ ਹਲੇ ਆਏ ਨਹੀਂ ਹੈਗੇ ਹਨਾ ਵੀਰ ਉਹਦੇ ਕਹਿੰਦੇ ਸੀ।
ਹਾਂ, ਚਲੋ ਜੀ, ਹੁਣ ਆਪਾਂ ਚੱਲੀਏ ਇੱਧਰ ਖੇਤਾਂ ਕੰਨੀ ਨੂੰ, ਆਪਾਂ ਚੱਲੀਏ ਖੇਤਾਂ।
ਚੱਲ
ਆਹ ਦੇਖ, ਆਹ ਕਿੱਡੇ ਕੁ ਨੂੰ ਅੰਬ ਲੱਗੇ ਨੇ, ਦੇਖੀ ਆਹ ਕਿੱਡਾ ਕੁ ਬੂਟਾ ਦੇਖ।
ਨਾ, ਆਹ ਤੇ ਕਿੰਨੀ ਲੱਗੀ ਵੀ ਉੱਪਰ ਵੀ, ਉੱਪਰ ਤਾਂ ਵੈਸੇ ਟੁੱਟਣੀ ਨਹੀਂ, ਨੀਚੇ ਤੋੜੋ।
ਲਓ ਜੀ, ਇਹ ਹਾਂ ਵੈਸੇ ਗਾਈਡ ਆਹ ਜਿਹੜਾ ਖੇਤ ਦੀ ਵੱਟ ਆ ਨਾ, ਇੱਥੇ ਆਹ ਖਾਲ ਆਹ ਆਉਂਦਾ ਆਹ।
ਆ ਦੇਖੋ, ਆ ਗਈ
ਜਾਂ ਮੈਂ ਹਾਂ ਜਾਂ ਮੈਂ ਬਿਲਕੁਲ ਹੀ ਛੋਟਾ ਜਿਹਾ ਹੁੰਦਾ ਤੇ ਤਕਰੀਬਨ ਨਵਰੂਪ ਨੂੰ ਵੀ ਛੋਟਾ, ਇੱਥੇ ਹੀ ਕਿੱਕਰ ਹੁੰਦੀ ਤੇ ਉਰੇ। ਫਿਰ ਉਹਨੂੰ ਬਿਮਾਰੀ ਬਮੂਰੀ ਲੱਗ ਗਈ, ਬਿਮਾਰੀ ਲੱਗਣ ਤੋਂ ਬਾਅਦ ਉਹ ਟੁੱਟ ਗਈ, ਪੱਟ ਤੇ ਸੁੱਕ ਗਈ। ਕੋਈ ਪੰਜ ਚਾਰ ਸਾਲਾਂ ਚ ਪੰਜ ਚਾਰ ਸਾਲ ਹੋਏ ਨੇ ਇੱਥੇ ਹੀ ਕਿੱਕਰ ਜੰਮੀ ਆ ਇਹ। ਦੇਖੋ ਬਹੁਤ ਵਧੀਆ। ਹੁਣ ਇਹ ਤੇ ਬਿੰਡੇ ਬੋਲ ਰਹੇ ਨੇ, ਬਿੰਡਿਆਂ ਦੀ ਆਵਾਜ਼ ਬਹੁਤ ਹੀ।
ਆ ਦੇ।
ਅਜੇ ਇਹਨਾਂ ਦੇ ਉੱਤੇ ਜਿਹੜੀ ਪਹਿਲੀ ਕਿੱਕਰ ਹੁੰਦੀ ਸੀ ਉਹ ਤੇ ਨਾ ਉਹ ਬੀਨ ਦੀ ਬੇਲ ਚੜਾਈ ਹੁੰਦੀ ਸੀ। ਦੇਖ ਲਓ ਕਿੰਨਾ ਪੰਜ ਸਾਲ ਉਹ ਕੱਢ ਦੋ, ਪੰਜਾਹ ਤੇ ਪੰਤਾਲੀ, ਪੰਤਾਲੀ ਤੇ ਪੰਜ ਹੋਰ ਕੱਢ ਦੋ, ਚਾਲੀ ਸਾਲਾਂ ਬਾਅਦ ਫੇਰ ਜੰਮੀ ਇੱਥੇ। ਪੈਂਤੀ ਸਾਲ ਲਾ ਲਓ ਬਸ। ਲਓ ਜੀ, ਇੱਥੇ ਲੱਗਿਆ ਹੁਣ ਗੂੰਦ। ਆਹ ਦੇਖੋ, ਜੇ ਕਹਿੰਦੇ ਗੂੰਦ ਕਚੀਰਾ, ਇਹ ਇਹਨਾਂ ਦਾ ਹੀ ਹੁੰਦਾ, ਇਹਨਾਂ ਦਾ ਹੀ ਬਣਾਉਂਦੇ ਨੇ ਦਰਖਤਾਂ ਤੋਂ ਇਕੱਠੇ ਕਰਕੇ ਗੂੰਦ। ਲਓ ਜੀ, ਇਹ ਹੁੰਦੀ ਆ। ਕਹਿੰਦੇ ਵਿਹੜੇ ਦੇ ਵਿੱਚ ਕਿੱਕਰ ਨਹੀਂ ਹੋਣੀ ਚਾਹੀਦੀ, ਨਾ ਬੇਰੀ ਹੋਣੀ ਚਾਹੀਦੀ ਆ। ਇਹ ਪੱਗ ਨੂੰ ਹੱਥ ਪਾਉਂਦੀਆਂ ਨੇ ਇੱਕ ਨੇ। ਲੈ ਹੁਣ ਪਰਨਾ ਬੰਨੀਏ। ਤਾਂ ਹੀ ਵਿਹੜੇ ਦੇ ਵਿੱਚ ਸਿਆਣੇ ਕਹਿੰਦੇ ਸੀ, ਕਹਿੰਦੇ ਨਾ ਬੇਰੀ ਰੱਖੀ ਹੋਣੀ ਚਾਹੀਦੀ ਆ, ਨਾ ਨਿੰਮ ਕਿੱਕਰ ਹੋਣੀ ਚਾਹੀਦੀ ਆ।
ਹੂੰ
ਇਹ ਜਾਂਦੇ ਦੀ ਪੱਗ ਨੂੰ ਹੱਥ ਪਾਉਂਦੇ ਨੇ।
ਹੂੰ।
ਲਓ ਹੁਣ ਪਰਨਾ ਬੰਨੀਏ ਆਪਾਂ ਦੁਬਾਰੇ।
ਕੋਈ ਲੋਟ ਹੋਇਆ ਫੇਰ ਤੂੰ।
ਪੱਖਾ ਕਿੰਨਾ ਤੇਜ਼ ਆ ਅਮਰ ਕਰਿਆ। ਚਲੋ ਦੇਖੋ, ਗੁਰਦੁਆਰਾ ਸਾਹਿਬ ਚ ਲਵਾਇਆ ਵਾ ਇਹਨਾਂ ਨੇ।
ਆਹ ਬੰਦ ਕਰ ਦੇ।
ਕਿੰਨੀ ਆ,
ਉਹ
ਹੌਲੀ ਹੌਲੀ ਚੱਕਰ ਬਣਨਗੇ ਨੇ।
ਚੱਕਰ ਹੋਣੀ।
ਬਹੁਤ ਦੂਰ ਤੋਂ ਆਇਆ ਵਾ ਇਹ,
ਏਸੀ ਆ ਕਿ ਡੀਸੀ ਆ ਇਹ?
ਤੇ ਪਤਾ ਨਹੀਂ ਮਹਿੰਗਾ ਵੀ ਬਹੁਤ ਜ਼ਿਆਦਾ।
ਅੱਸੀ ਰਣੀ ਸਪੀਡ ਆ ਜੀ, ਅੱਸੀ ਰਣੀ ਸਪੀਡ ਆ।
ਹੈਂ? ਅੱਛਾ।
ਕਹਿੰਦੇ ਇੰਨੀ ਹਵਾ ਮਾਰਦਾ ਇਹ, ਕਹਿੰਦੇ ਪਰਦੇ ਵੀ ਇਕੱਠੇ ਕਰ ਦਿੰਦਾ। ਹਾਂ, ਆ ਗਈ ਹਵਾ ਵਧੀਆ।
ਪੂਰਾ ਫੁੱਲ ਸਪੀਡ ਤੇ ਕਰਦਾ।
ਪੱਖਾ ਬਹੁਤ ਦੂਰ ਤੋਂ ਆਏ, ਦੋ ਲੈ ਕੇ ਆਏ ਵੇ ਨੇ, ਇੱਕ ਕਿਸੇ ਹੋਰ ਗੁਰਦੁਆਰੇ ਚ ਲਵਾਇਆ ਹੋਣਾ।
WhatsApp ਤੇ ਫੋਨ ਦੀ ਕੁਆਲਿਟੀ ਨਾਲ।
ਇਹ ਪਤਾ ਨਹੀਂ।
ਆ ਦੇਖੋ, ਆ ਦੇਖ ਕਿਵੇਂ ਪੜਦਾ, ਜਿਵੇਂ ਹਨੇਰੀ ਆਈ ਹੁੰਦੀ ਐ ਆ ਗਈ।
ਹੁਣ ਫੁੱਲ ਆ ਇਹ।
ਗਮਲੇ।
ਹਾਂ, ਹੋਰ ਆ।
ਬਸ ਬਸ,
ਬਹੁਤ ਹਵਾ ਆ ਰਹੀ ਆ, ਬਹੁਤ ਵਧੀਆ। ਦੇਖੋ ਇੰਨੀ ਜਿਵੇਂ ਹਨੇਰੀ ਆ ਗਈ ਹਨੀ, ਇੱਕਣ ਆ ਗਿਆ। ਆਵਾਜ਼ ਵੀ ਆਈ ਆ ਵੀ ਜਿਵੇਂ ਹਨੇਰੀ ਆ ਰਹੀ ਆ ਹਨੀ।
ਹੈ ਆਏ ਪੱਟ
ਹਾਂਜੀ।
ਆਏ ਗਏ ਦੇਣੇ ਨੇ।
ਬੰਦ ਕਰ ਦੋ।
ਹਾਂ, ਚਲਾਏ ਜਾਣਗੇ ਹੁਣ।
ਸਾਰੇ ਹਵਾ ਆ ਰਹੀ ਆ, ਦੇਖ ਲੈਣ। ਆ ਦੇਖੋ ਪਰਦੇ ਕਿਵੇਂ ਚੱਕ ਕੇ ਮਾਰਦੇ।
ਨਾ ਨਾ, ਚਾਲੀ ਪੰਜਾਹ ਤੇ ਰੱਖਦੇ ਆ।
ਪਰਦੇ ਵੀ ਬਹੁਤ ਹਿੱਲ ਰਹੇ ਨੇ।
ਤੈਨੂੰ ਦੱਸਿਆ ਵੀ ਜਦ ਸੰਗਤ ਹੁੰਦੀ ਹੈ ਜਦ ਤੇ ਚਲਾਉਂਦੇ ਆ ਜੀ ਤਾਂ ਨਹੀਂ ਪਤਾ ਕਹਿੰਦੇ ਬਈ ਕੰਪਨੀ ਵਾਲਿਆਂ ਦਾ।
ਹਾਂਜੀ।
ਸਾਰਿਆਂ ਨੂੰ Dhillon Farm house ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਵੀ ਸਾਰੇ ਵੀਡੀਓ ਦੇਖਣ ਵਾਲੇ ਤੇ ਸ਼ੇਅਰ ਕਰਨ ਵਾਲੇ ਚੜ੍ਹਦੀ ਕਲਾ ਚ ਹੋਵੇ ਤੇ ਚੜ੍ਹਦੀ ਕਲਾ ਚ ਰਹੋ। ਤੇ ਅੱਜ ਆਪਾਂ ਨਵਾਂ ਕੰਮ ਕਰਨ ਲੱਗੇ ਹਾਂ। ਕੰਮ ਕਾਹਨੂੰ, ਕਈ ਵਾਰ ਆਇਆ ਹੁੰਦਾ ਵੀ ਜਿਹੜੀ ਚੀਜ਼ ਖਰਾਬ ਹੋ ਗਈ, ਖਰਾਬ ਤਾਂ ਹੈਗੀ ਆ, ਉਹਨੂੰ ਸੈੱਟ ਕਰਕੇ ਦੇਖ ਲਈਏ। ਨਹੀਂ ਸੈੱਟ ਖਰਾਬ ਤਾਂ ਹੋਈ ਹੋਈ ਆ, ਕਰਨੀ ਵੀ ਚਾਹੀਦੀ ਆ। ਕਿਉਂ ਖਰਾਬ ਤਾਂ ਹੋਈ ਓ ਹੁੰਦੀ ਆ ਉਹ, ਉਹ ਤੋਂ ਵੱਧ ਹੋਰ ਕੀ ਖਰਾਬ ਹੋਈ। ਉਹਨੂੰ ਖੋਲ੍ਹ ਕੇ ਦੇਖੋ, ਕਈ ਵਾਰ ਮਾੜਾ ਮੋਟਾ ਹੀ ਨੁਕਸ ਹੁੰਦਾ, ਉਹ ਕਰਨਾ ਚਾਹੀਦਾ। ਤੇ ਆਪਾਂ ਅੱਜ ਕਰ ਰਹੇ ਹਾਂ ਆਹ ਚੀਜ਼ਾਂ। ਸਾਡੇ ਇਹ ਪੀੜਾ ਸੈੱਟ, ਪੀੜਾ ਸੈੱਟ ਨੂੰ ਹੋ ਗਿਆ ਜੀ ਦਸ ਬਾਰਾਂ ਸਾਲ ਤੇ ਇਹਦੀ ਗੁੱਦ ਜਮਾਂ ਹੀ ਖਰਾਬ ਹੋ ਗਈ ਹਾਲ। ਇਹ ਤਾਂ ਖਿੱਚ ਖਿੱਚ ਕੇ ਲਾਹੀ ਆ ਕਵਰ ਨਾਲੋਂ। ਤਿੰਨ ਇਕੱਠੇ ਨੇ, ਇਹੋ ਜਿਹੇ ਦੋ ਅਲੱਗ ਨੇ। ਤੇ ਕੱਲ੍ਹ ਇਹ ਖੋਲ੍ਹ ਲਏ ਮੈਂ, ਧੋਤੇ, ਕਵਰ ਧੋਤੇ। ਉਹ ਤੋਂ ਬਾਅਦ ਕਵਰ ਧੋ ਕੇ ਫਿਰ ਐਂ ਦੇਖਿਆ ਵੀ ਇਹ ਸੁੰਗੜਦਾ ਤਾਂ ਨਹੀਂ ਕੱਪੜਾ। ਕਈ ਵਾਰ ਕੱਪੜਾ ਸੁੰਗੜਦਾ ਹੁੰਦਾ ਧੋਣ ਤੋਂ ਬਾਅਦ। ਸੁਕਾ ਸਕੂ ਕੇ ਦੇਖਿਆ, ਠੀਕ ਆ ਕੱਪੜਾ। ਫਿਰ ਖੋਲ੍ਹ ਲਏ ਸਾਰੇ ਤੇ ਫਿਰ ਲੈ ਕੇ ਆਂਦੀ ਉੱਥੋਂ ਸਪੰਜ ਨਾਭਾ ਗੇਟ ਤੋਂ। ਤੇ ਸਪੰਜ ਮਿਲੀ ਮੈਨੂੰ। ਮੈਂ ਤਾਂ ਐਂ ਤੀ ਪਹਿਲਾਂ ਮੈਨੂੰ ਬਈ ਦੂਆ ਉਹ ਛੋਟਾ ਗੱਦਾ ਲੈ ਕੇ ਆਊਂ। ਆ ਗਿਆ ਫੋਨ ਅਮਰੀਕਾ, ਹਰਵੀਰ ਅਮਰੀਕਾ ਆ। ਚੱਕੀ ਹਰਵੀਰ ਅਮਰੀਕਾ ਦਾ। ਐ ਰਵਿੰਦਰ, ਆ ਫੋਨ ਚੱਕੀ ਦੋ ਮਿੰਟ। ਇਹਨਾਂ ਕਹਿੰਦੇ ਕੀ ਕਹਿੰਦਾ ਇਹ। ਹੈਲੋ, ਕਿਵੇਂ ਆ?
ਵਧੀਆ, ਕੌਣ ਹੈ?
ਵੀਡੀਓ,
ਕਿਹੜੀ ਵੀਡੀਓ?
ਆਡੀਓ ਵੀਡੀਓ।
ਠੀਕ ਆ, ਠੀਕ ਆ।
ਲੈ ਇਹਨੇ ਤੇਰੀ ਮੰਮੀ ਨਾਲ ਗੱਲ ਕਰ ਲਾ।
ਚਲੋ।
ਹਾਂਜੀ, ਕੀ ਹੋ ਗਿਆ?
ਚਲੋ ਜੀ, ਮੈਂ ਤਾਂ ਪਹਿਲਾਂ ਇਹੋ ਜਿਹਾ ਗੱਦਾ ਹੁੰਦਾ ਇੱਕ ਦੋ ਇੰਚੀ ਮਿਲਦਾ, ਇਹ ਲੰਬਾ ਜਾਣੀ ਛੇ ਕੁ ਫੁੱਟ ਹੁੰਦਾ ਚੌੜਾ ਤੇ ਚਾਰ ਤਿੰਨ ਚਾਰ ਕੁ ਹੁੰਦਾ, ਛੇ ਕੁ ਫੁੱਟ ਲੰਬਾ ਹੁੰਦਾ ਇਹ।
ਘਰੇ ਪਿਆ ਰਿਹਾ।
ਮੈਂ ਕਿਹਾ ਵੀ ਦੋ ਲਿਆ ਕੇ ਗੱਭਿਓਂ ਜੋੜ ਲਾਂਗੇ, ਉਹ ਫੈਵੀਕੁੱਕ ਜਾਂ ਉਹ ਦੂਆ ਸਰੇਜ ਜਿਹਾ ਮਿਲ ਜਾਂਦਾ ਉਹ ਲਾ ਕੇ। ਚੱਲ ਫਿਰ ਮੈਂ ਉੱਥੇ ਦੁਕਾਨ 'ਤੇ ਗਿਆ, ਉੱਥੇ ਇੰਨਾ ਚੌੜਾ ਹੀ ਪਿਆ ਤੀ ਆਹ, ਜਿੰਨਾ ਇਹਨੂੰ ਚਾਹੀਦਾ ਤੀ ਆਪਾਂ ਨੂੰ। ਲੈ ਮੈਂ ਕਿਹਾ ਵੀ ਇਹੀ ਦੇ ਦੇ।
ਫਿਰ ਹੁਣੇ ਆਏ ਸੀ।
ਚੱਲ ਜੀ, ਇਹ ਲਿਆ ਆਂਦਾ ਮੈਂ ਗੱਡੀ ਦੇ ਵਿੱਚ, ਸਾਢੇ ਕੁ ਸੱਤ ਸੌ ਦਾ ਮਿਲਿਆ ਇਹ। ਅਤੇ ਹੁਣ ਇਹਦਾ ਮਾਪ ਮੂਪ ਕੱਟ ਕੇ ਇੱਕ ਕੱਟ ਲਿਆ ਮੈਂ, ਸੈਟਿੰਗ ਜੀ ਕਰਕੇ ਵੀ ਕਿੱਧਰ ਨੂੰ ਆਉਂਦਾ ਆ। ਇਹ ਤਾਂ ਇੱਕ ਇੱਕ ਪੀਸ ਬਣ ਗਿਆ। ਉਹ ਜਿਹੜੇ ਛੋਟੇ ਪੀਸ ਨੇ ਇਹਨਾਂ 'ਚ, ਇਹਨਾਂ ਥੋੜ੍ਹੇ ਥੋੜ੍ਹੇ ਪੀਸ ਪੈ ਜਾਣਗੇ, ਉਹੀ ਸਾਈਜ਼ ਬਣ, ਉਹਦੇ ਨਾਲ ਸਰੇਜੇ ਨਾਲ ਜੁੜ ਜਾਂਦਾ। ਇਹੀ ਕੰਮ ਕਰਨ ਦਾ ਉੱਥੇ ਮੈਂ ਪੁੱਛਿਆ ਤੀ, ਕਹਿੰਦਾ ਜੀ ਪੰਤਾਲੀ ਸੌ ਰੁਪਈਆ ਲੱਗੂ। ਮੈਂ ਕਿਹਾ ਜੀ ਠੀਕ ਆ। ਹੁਣ ਬਾਕੀ ਹੁਣ ਇਹਨੂੰ ਆਪਾਂ ਆਹ ਤਾਂ ਕੱਟਤਾ, ਆਹ ਕੱਲ੍ਹ ਐਤਵਾਰ ਕਰਕੇ ਉਹ ਮਿਲਿਆ ਨਹੀਂ ਉੱਥੋਂ। ਉਹ ਸਰੇਜਾ ਫੈਵੀਕੋਲ ਵਾਲਾ ਹੁੰਦਾ ਉਹ ਜਿਹੜਾ ਜੁੜ ਜਾਂਦਾ ਜੋੜਨ ਵਾਲਾ, ਆਮ ਦੁਕਾਨਾਂ ਤੋਂ ਮਿਲਦਾ ਨਹੀਂ ਕਿ ਗੌਰਮੈਂਟ ਨੇ ਬੰਦ ਕਰਿਆ, ਪਤਾ ਨਹੀਂ ਕੀ ਚੱਕਰ ਆ ਵੀ ਇਹ ਨਸ਼ੇ ਨੁਸ਼ੇ 'ਤੇ ਵਰਤਦੇ ਨੇ ਉਹਦੀ ਸਮੈਲ ਜੀ, ਤਾਂ ਕਰਕੇ ਸਪੈਸ਼ਲ ਦੀਆਂ ਦੁਕਾਨਾਂ ਤੋਂ ਮਿਲਦਾ। ਚਲੋ ਅੱਜ ਜਾ ਕੇ ਮੈਂ ਲਿਆਉਂਗਾ। ਫਿਰ ਇਹਨਾਂ ਦੇ ਆਲੇ ਦੁਆਲੇ ਜਿਵੇਂ ਆਹ ਘੱਟ ਆ, ਆਹ ਆਹ ਛੋਟਾ, ਇੱਧਰੋਂ ਜਗ੍ਹਾ ਘੱਟ ਗਈ, ਆਹ ਦੋ ਇੰਚ, ਇਹ ਨਾਲ ਦੋ ਇੰਚ ਲਾ ਕੇ ਪੂਰੀ ਗੱਦੀ ਬਣ ਜੂ। ਫਿਰ ਇਹ 'ਤੇ ਕਵਰ ਸਿਲਾਈ, ਬਾਕੀ ਕੰਮ ਉਹ ਮੰਤਰੀ ਦਾ। ਮੰਤਰੀ ਤਾਂ ਸਿਲਾਈ ਦਾ ਤਾਂ ਫਿਰ ਮੰਤਰੀ ਦਾ ਹੀ ਆ, ਹੱਥਾਂ ਨਾਲ ਸਿਲਾਈ ਕਰਨੀ ਜਿਹੜੀ। ਚਲੋ ਬਾਕੀ ਫੇਰ ਬਣਾਵਾਂਗੇ ਵੀਡੀਓ। ਓਕੇ।
ਆਪਾਂ ਨੇ ਉਹ ਤਾਂ ਕਰਤੀ ਠੀਕ ਨੀ, ਤਿੰਨ ਵਾਲੀ ਤਾਂ ਲੰਬੀ ਸੀਟ ਤਾਂ ਹੋ ਗਈ ਵਧੀਆ ਹਨੀ।
ਹੂੰ।
ਆਹ ਰਹਿ ਗਈ ਛੋਟੀਆਂ, ਇਹਨਾਂ ਤੇ ਰੱਖਣੀਆਂ ਨੇ ਹੁਣ। ਕਵਰ ਜੇ ਧੋਤੇ ਇਹਨਾਂ ਦੇ, ਬਹੁਤ ਗੰਦੇ ਪਏ ਸੀ ਬਹੁਤ ਬਹੁਤ। ਜਿਹੜੀਆਂ ਪਿੱਠਾਂ ਨੇ ਉਹ ਰਹਿ ਗਈਆਂ ਧੋਣ ਤੋਂ, ਉਹਨਾਂ ਨੂੰ ਵੀ ਧੋਵਾਂਗੇ ਇੱਕ ਦਿਨ ਹੁਣ। ਇਹਦੇ ਤੇ ਲਿਫਾਫਾ ਦੇ ਦਾਂਗੇ, ਉਹ ਪਿੱਛੇ ਪਿੱਠਾਂ ਧੋ ਦਾਂਗੇ ਫਿਰ ਉਹਨਾਂ ਦੀਆਂ। ਵਧੀਆ ਹੋ ਗਿਆ ਤੇ ਕਿੰਨੀਆਂ ਸੋਹਣੀਆਂ ਲੱਗ ਲੱਗਦੀ ਆ ਦੇਖ ਲਾ। ਜਦੋਂ ਪਿੱਠਾਂ ਧੋਈਆਂ ਜਾਣਗੀਆਂ ਫਿਰ ਹੋਰ ਵਧੀਆ ਲੱਗੂਗਾ ਨੀ। ਆਹ ਥੋੜੀ ਜਿਹੀ ਘੱਟ ਗਈ ਇਹਨੂੰ, ਆ ਦੇਖੋ ਹੁਣ ਇਹਨੂੰ ਆ ਜੋੜ ਕੇ।
ਜਿਹੜੇ ਉਹ ਜੇ ਪਿੱਠਾਂ ਤਾਰਨੀਆਂ ਹੁਣ, ਉਹ ਥੋੜੀ ਜਿਹੀਆਂ ਔਖੀਆਂ ਨੇ ਨੀ ਉਹ ਡੋਰੀਆਂ।
ਨਾ ਤਾਰਨੀਆਂ ਨੇ ਇਹਨਾਂ ਤੇ ਇੱਕਣੇ ਸਾਬਣ ਲਾ ਕੇ ਬਸ ਧੋ ਦੇਣੀ ਨੇ।
ਹਾਂ
ਉਹ ਵੈਕਿਊਮ ਕਲੀਨਰ ਤਾਂ ਹੈਗਾ ਆਪਣੇ ਕੋਲ, ਉਹਨੇ ਖਿੱਚ ਲੈਣੇ ਆ ਸਾਰੇ।
ਹਾਂ, ਇਹਦੇ ਤੇ ਲਿਫਾਫਾ ਪਾ ਦੇਵੇ ਚੱਕ ਕੇ ਗੱਦੀਆਂ ਨੂੰ, ਹਨੀ
ਹੈਂ?
ਲਿਫਾਫਾ ਪਾ ਦੇਵੇ।
ਹਾਂ, ਨਾ ਲੋੜ ਹੀ ਨਹੀਂ ਪੈਣੀ।
ਹੂੰ
ਉਹ ਸੀਟਾਂ ਜਿਵੇਂ ਕਾਰ ਦੀਆਂ ਸੀਟਾਂ ਧੋਂਦੇ ਹੁੰਦੇ ਨੇ, ਓਕਣ ਹੋ ਜਾਣਾ।
ਹੂੰ ਹੋਰ ਸਾਫ਼ ਹੋ ਗਿਆ ਬਹੁਤ, ਘੋਰ ਸੀਗਾ ਇਹਨਾਂ ਚ। ਚੱਲ ਉਹਨਾਂ ਸੀਟਾਂ ਦਾ ਕੰਮ ਰਹਿ ਗਿਆ ਬਸ, ਦੋ ਦਾ, ਤਿੰਨ ਦਾ ਨਿਬੜ ਗਿਆ। ਅਸੀਂ ਪਹਿਲਾਂ ਉੱਥੇ ਪੁੱਛਿਆ ਸੀਗਾ ਵੀ ਕਿੰਨੇ ਸਫਾਈ ਕਰਨ ਨੂੰ ਨੀ, ਪਤਾ ਨੀ ਠੀਕ ਕਰਨ ਨੂੰ, ਵੀ ਧੋਣ ਨੂੰ ਪੁੱਛਿਆ ਸੀ ਕਿ ਨਵੀਆਂ ਸੀਟਾਂ ਲਾਉਣੀਆਂ ਤੇ ਹਨੀ।
ਸਾਰਾ ਕੁਛ ਹੀ ਕਰਨਾ ਸੀ ਨਾ, ਗੱਦੀ ਗੱਦੀ ਪਾਉਣੀ ਤੀ।
ਹੂੰ, ਉਹ ਗੱਦੀਆਂ ਜਿਹੀਆਂ ਪਵਾਉਣੀਆਂ ਸੀ, ਕਹਿੰਦੇ ਪੰਜ ਹਜ਼ਾਰ ਰੁਪਇਆ ਲੱਗ ਜੂ।
ਕਿੰਨਾ? ਹਾਂ ਹਾਂ ਹਾਂ
ਪੰਜ ਹਜ਼ਾਰ ਆ ਉਹਨਾਂ ਦਾ। ਅਸੀਂ ਆਹ ਸੀਟ ਲੈ ਕੇ ਆਏ ਹੁਣ ਸਾਰੀ ਸਾਢੇ ਸੱਤ ਸੌ ਦੀ। ਆਪੇ ਹੀ ਢੇੜ ਕੇ ਔਕਣੀ, ਜਿਵੇਂ ਉਹਦੀ ਸਿਲਾਈ ਕੀਤੀ ਵੀ ਤੀ, ਹੱਥੀਂ ਕੀਤੀ ਵੀ ਤੀ, ਉਵੇਂ ਮਾਰਤੀ।
ਹਾਂ।
ਹੁਣ ਆਹ ਸੀਟਾਂ ਬਣ ਜਾਣਗੀਆਂ, ਕੀ ਕਹਿੰਦੀਆਂ ਨੇ ਇਹ।
ਮੈਨੂੰ ਕੰਧ ਤੇ ਘਸਾ ਕੇ ਲਿਆਉਣਾ ਇੱਕ ਸਾਰ।
ਉਹ ਸਾਡਾ ਕੂਲਰ ਚੱਲਦਾ, ਆਪੇ ਥੋੜਾ ਥੋੜਾ ਪਾਣੀ ਪਈ ਜਾਂਦਾ ਉੱਥੇ ਉੱਤੇ। ਲਓ ਜੀ, ਅਮਨ ਕੀ ਬਣਾ ਰਹੀ ਹੈ ਅੱਜ ਸਬਜ਼ੀ?
ਆਲੂ ਕੋਫਤੇ।
ਆ ਕੋਫਤੇ,
ਇਹ ਆਲੂ,
ਇਹ ਆਲੂ, ਇਹ ਤੜਕਾ, ਇਹ ਪਾਣੀ, ਉਹ ਮਸਾਲਾ।
ਇਹ ਤੜਕਾ, ਇਹ ਪਾਣੀ, ਇਹ ਮਸਾਲਾ।
ਨਬੂ ਕਿੱਥੇ ਗਈ?
ਉਹ ਨਾਨਕੇ ਗਈ ਹੋਈ ਹੈ, ਮੰਮਾ ਦੇ ਅੱਗੇ ਵਗ ਗਈ ਨਾਨਕੇ।
ਮੰਮਾ ਪਹਿਲਾਂ ਪਹਿਲਾਂ ਤਾਂ ਉਹ ਆਪਣੇ ਨਾਨਕੇ ਗਈ, ਫਿਰ ਉਹ ਆਪਣੀ ਮੰਮਾ ਦੇ ਨਾਨਕੇ ਚਲੇ ਗਈ।
ਮੇਰੀ ਮੰਮਾ ਦੇ ਪਹਿਲੇ ਆਪਣੇ ਨਾਨਕੇ, ਫਿਰ ਉਹਦੇ ਬਾਅਦ ਮੰਮਾ ਦੇ ਨਾਨਕੇ ਵਗ ਗਈ। ਹੂੰ
ਨਬੂ ਨੂੰ ਹੋ ਗਿਆ ਛੁੱਟੀਆਂ, ਨਬੂ ਚਲੇ ਗਈ ਨਾਨਕੇ।
ਹੂੰ
ਹੁਣ ਜਣੀ ਚੱਲ ਲਾ ਆਊਗੀ ਪੰਜ ਚਾਰ ਦਿਨ ਹਨੀ, ਤੇ ਫੇਰ ਚੱਲ ਉਰੇ ਵੀ ਆਉਣਾ ਹੋਣਾ।
ਹਾਂਜੀ।
ਅਮਨ ਨੇ ਕਿੱਥੇ ਜਾਣਾ? ਅਮਨ ਨੇ ਭੂਜੀ ਕੋਲ,
ਹਾਂ, ਰਾਜੂ ਭੂਜੀ ਕੋਲ ਤੇ ਮੈਂ ਆਪਣੀ ਫਰੈਂਡ ਕੋਲ ਵੀ ਜਾ ਕੇ ਆਉਣਾ, ਦੋ ਕੁ ਦਿਨ ਦੇਖਾਂਗੇ।
ਤੇ ਇੱਕ ਟੂਰ ਵੀ ਜਾ ਰਿਹਾ।
ਇੱਕ ਟੂਰ ਵੀ ਜਾ ਰਿਹਾ ਸਾਡਾ ਸਕੂਲ ਦਾ ਹਿਮਾਚਲ ਪ੍ਰਦੇਸ਼ ਕਨੀ, ਉਧਰੋਂ ਫਿਰ ਮੈਂ ਆਪਣੀ ਫਰੈਂਡ ਕੋਲ ਵਗ ਜੂ।
ਠੀਕ ਆ, ਤੇ ਉਹ ਤੋਂ ਬਾਅਦ ਫਿਰ ਇਹ ਭੂਜੀ ਕੋਲ ਜਾਊਗੀ ਆਪਣੀ ਕੋਲ, ਜਿਹੜੀ ਆ ਸਲੂਨ ਵਾਲੀ ਆ ਹਰਪ੍ਰੀਤ, ਉਹਦੇ ਕੋਲ ਜਾਣਾ। ਅਸੀਂ ਉਹਨੂੰ ਰਾਜੂ ਕਹਿੰਦੇ ਆ।
ਹੂੰ।
ਅੱਜ ਅਸੀਂ ਨੇ ਗੱਦੀਆਂ ਕਰਤੀਆਂ ਤਿਆਰ। ਚਲੋ ਜੀ, ਮਸਾਲਾ ਭੁੰਨਿਆ ਗਿਆ, ਥੋੜਾ ਹੋਰ ਭੁੰਨਿਆ ਜਾਵੇ ਹਨੀ। ਚਲੋ ਜੀ, ਆਹ ਦੇਖੋ ਅੱਜ ਸਾਡੀਆਂ ਗੱਦੀਆਂ ਹੋ ਗਿਆ ਵਧੀਆ। ਦੇਖੋ ਆ ਵੀ ਇਹ ਅਸੀਂ ਆਪ ਘਰ ਸਾਰਾ ਕੁਛ ਉਹ ਕਰਕੇ ਨਾ ਇਹਨਾਂ ਨੂੰ ਲਾ ਕੇ ਉੱਪਰਲਾ ਕਵਰ ਅਸੀਂ ਧੋਤਾ ਤੇ ਵਿੱਚੋਂ ਅਸੀਂ ਆਹ ਸਪੰਜ ਲੈ ਆਏ ਸੀ, ਆਹ ਸਪੰਜ ਇਹਦੀ ਆਪੇ ਅਸੀਂ ਸਾਰਾ ਉਧੇੜ ਕੇ ਇਹਨੂੰ ਧੋ ਸਮਾਰ ਕੇ ਆਪੇ ਹੀ ਕਰਤੇ। ਬਾਕੀ ਰਹਿ ਗਈ ਆਹ ਚੀਜ਼ ਆਹ, ਤੇ ਉਹ ਇਹ ਹੈਗੇ ਨੇ ਥੋੜੇ ਮੈਲੇ, ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਤੇ ਕਾਗਜ਼ ਦੇ ਕੇ ਇਹਨਾਂ ਤੇ ਉਹ ਆ ਬਾਅਦ 'ਚ ਉਹਨਾਂ ਨੂੰ ਬਾਹਰ ਕੱਢ ਕੇ ਫਿਰ ਧੋ ਦਾਂਗੇ ਸਾਬਣ ਨਾਲ, ਮਤਲਬ ਸਰਫ ਜਿਹੀ ਪਾ ਕੇ। ਉਹ ਤੋਂ ਬਾਅਦ ਫਿਰ ਪ੍ਰੈਸ਼ਰ ਜਿਹਾ ਮਾਰ ਕੇ ਧੋਏ ਜਾਣਗੇ, ਸਾਫ਼ ਹੋ ਜਾਣਗੇ ਉਹ ਵੀ। ਚਲੋ ਜੀ, ਆਹ ਸਾਡੀ ਬੀਬੀ ਆ ਗਈ। ਬੀਬੀ ਸਾਡੀ ਨਹਾ ਕੇ ਆਈ ਅੱਜ। ਸਾਡੀ ਬੀਬੀ ਡਾਊਨ ਆ, ਕਈ ਦਿਨ ਤੋਂ ਡਾਊਨ ਚੱਲ ਰਹੀ ਹੈ ਬੀਬੀ ਸਾਡੀ। ਬੀਬੀ ਕੀ ਹੋ ਗਿਆ? ਹੂੰ ਦਮ ਚੜਦਾ, ਡਾਊਨ ਆ ਬੀਬੀ ਨੂੰ ਜ਼ੁਕਾਮ ਹੋ ਗਿਆ। ਆ ਆ ਵੀ ਸੀਟ ਹੋ ਗਈ ਤਿਆਰ, ਇਹ ਵੀ ਹੋ ਗਈ ਤਿਆਰ, ਸਾਰੀਆਂ ਹੋ ਗਈਆਂ। ਤੇ ਚਲੋ ਜੀ, ਹੁਣ ਸਿਉਣ ਹੱਥੀਂ ਸਿਉਂਤੀਆਂ ਨੇ, ਮਤਲਬ ਇਹ ਹੱਥੀਂ ਉਹ ਕੀਤਾ ਇਹਦਾ ਵੀ ਉਹਦੇ ਨਾਲ ਨਹੀਂ, ਮਸ਼ੀਨ ਨਾਲ ਨਹੀਂ ਸਿਉਂਤੀਆਂ ਨੀਚਿਓਂ, ਤੇ ਆਪੇ ਸੂਈ ਨਾਲ ਕਰਤੀਆਂ, ਬਹੁਤ ਵਧੀਆ ਹੋ ਗਈਆਂ। ਆ ਸਾਡੀ ਨੀਤੂ ਦੀ ਮਸ਼ੀਨ ਵਿਚਾਰੀ ਦੀ ਔਕਣੇ ਪਈ ਆ। ਆਹ ਲਾਈਟ ਪਈ ਆ, ਅਸੀਂ ਹੁਣ ਅੰਦਰ ਰੱਖਦੇ ਹਾਂ, ਦੇਖਦੇ ਹਾਂ।
ਲਓ ਜੀ, ਆਹ ਆ ਗਈ ਯੂਨੀਵਰਸਿਟੀ, ਇਹ ਸਪੋਰਟਸ ਯੂਨੀਵਰਸਿਟੀ ਆਹ, ਤੇ ਉਹ ਪਰਲੇ ਪਾਸੇ ਲਾ ਯੂਨੀਵਰਸਿਟੀ ਆ, ਉਹ ਉੱਥੇ ਪਰ ਦੂਰ ਦੇਖਦੇ ਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਦੇਖੋ ਇਹ ਵਾਲੀ। ਇਹ ਤੋਂ ਪਰਲੇ ਪਾਸੇ, ਇਹ ਤੋਂ ਪਰਲੇ ਪਾਸੇ ਇੱਕ ਹੋਰ, ਉਦੋਂ ਕੁਆਇਰ ਕਰਨੀ ਆ ਉਹਨਾਂ ਨੇ ਆਪਣੇ ਕਮਾਂਡੋ ਫੋਰਸ ਵਾਲਿਆਂ ਨੇ ਸ਼ਾਇਦ। ਲਓ ਜੀ, ਸੂਰਜ ਵੀ ਅਸਤ ਹੋਣ ਵਾਲਾ, ਦੇਖੋ ਉਹ ਦੇਖੋ। ਚਲੋ ਅੱਜ ਅੱਜ ਵਧੀਆ ਜਾਣੀ ਵੀਡੀਓ ਥੋੜੀ ਲੰਬੀ ਜਿਹਾ ਬਣੀ ਹੋਈ ਆ, ਕਟਿੰਗ ਜੀ ਕਰਾ ਲਾਂਗੇ ਥੋੜੀ ਥੋੜੀ ਵਿੱਚੋਂ, ਵੀਹ ਪੱਚੀ ਕੁ ਮਿੰਟ ਦੀ ਬਣਾਵਾਂਗੇ। ਤੇ ਅੱਜ ਅਸੀਂ ਵਧੀਆ ਟ੍ਰੇਨਿੰਗ ਕਰੀ ਬੱਚਿਆਂ ਨੇ ਵੀ, ਹਨਾ।
ਹੂੰ
ਲਓ ਜੀ, ਅੱਜ ਆਪਣੀ ਐਂਡ ਆਪਾਂ ਨੇ ਇੱਥੇ ਹੀ ਕਰ ਦੇਣਾ। ਓ ਵਾਹਿਗੁਰੂ। ਨਬੂ ਉਹਨਾਂ ਨੇ ਸਿੱਖਣ ਆਏ ਤੀ ਸਵੇਰੇ, ਆ ਦੇਖੋ ਇੱਥੇ ਸਿੱਖੇ ਤੀ।
ਇੱਥੇ ਸਿੱਖਿਆ ਸੀ ਖੁੱਲ੍ਹੀ ਜਿਹੀ।
ਹਾਂ, ਗਰਾਊਂਡ ਵਧੀਆ, ਇਹ ਲੇਜ਼ਰ ਫੇਰੀ ਹੁੰਦੀ ਆ ਤਕਰੀਬਨ, ਵਧੀਆ ਹੁੰਦਾ, ਨਾਲੇ ਤੋਇਆ ਹੁੰਦਾ।
ਹੂੰ ਤੱਪੜ ਜਿਹਾ ਬਣਿਆ ਪਿਆ ਨਾ।
ਹਾਂ, ਕੁਛ ਮੀਂਹ ਪੈ ਗਿਆ ਸੀ।
ਹੂੰ ਚਲੋ ਸਿੱਖ ਜਾਣਗੇ, ਵਧੀਆ ਹਲੇ ਨਿਆਣੀਆਂ ਨੇ ਨਾ, ਫਿਰ ਬੜਾ ਹੋਇਆ ਬੱਚਾ ਤਾਂ ਥੋੜਾ ਘੱਟ ਹੱਥ ਪਾਉਂਦਾ ਹਨਾ, ਸਿੱਖਿਆ ਨਹੀਂ ਜਾਂਦਾ ਹੈਗਾ, ਉਹ ਗੱਲ ਨਹੀਂ ਬਣਦੀ ਹੈਗੀ।
ਬੱਚਿਆਂ ਨੂੰ ਸਿੱਖ ਸਿੱਖਣਾ ਚਾਹੀਦਾ। ਹਾਂ ਹਾਂ, ਨਾਲੇ ਸਾਰਿਆਂ ਨੂੰ ਆਪਣਾ ਆਪਣਾ ਸਾਰਾ ਕੁਛ ਸਿੱਖਣਾ ਚਾਹੀਦਾ, ਸਕੂਟਰ, ਸਾਈਕਲ, ਗੱਡੀ।
ਹੁਣ
ਹੁਣ ਤਾਂ ਤਕਰੀਬਨ ਸਕੂਟਰਾਂ ਦਾ ਕੰਮ ਘੱਟ ਗਿਆ, ਗੱਡੀਆਂ ਆ ਗਈਆਂ, ਬਿਨਾਂ ਗੇਅਰਾਂ ਵਾਲੀਆਂ ਗੱਡੀਆਂ ਨੇ, ਆਟੋਮੈਟਿਕ, ਬਹੁਤ ਵਧੀਆ ਨੇ।
ਹੂੰ ਨੀਤੂ ਸਾਰਾ ਕੁਝ ਸਿੱਖੀ ਵੀ ਤੀ, ਸਾਰਾ ਕੁਛ, ਟਰੈਕਟਰ ਵੀ ਚਲਾ ਲੈਂਦੀ ਸੀ।
ਹਾਂ, ਸਾਰਾ ਉਹਨੂੰ ਵੀ ਉਹ ਪਰਲੇ ਪਾਸੇ ਖੇਤ 'ਚ ਉੱਧਰ ਸਿਖਾਇਆ ਤੀ ਪਰੇ, ਥਾਰ ਗੱਡੀ ਆਈ।
ਹੂੰ ਥਾਰ ਗੱਡੀ ਵੀ ਚਲਾ ਲਈ ਤੇ ਬਸ ਇੱਕ ਆਹ ਨਹੀਂ ਸੀ ਚਲਾਈ ਉਹਨੇ ਬਹੁਤ।
ਹਾਂ, ਕਿਉਂ ਬੱਚਿਆਂ ਨੂੰ ਜਿੱਥੇ ਮਰਜ਼ੀ ਭੇਜ ਦਿਓ, ਚਲੇ ਚਲੇ ਜਾਣਗੇ ਉਹ।
ਹੂੰ ਉਵੇਂ ਹੀ ਹੱਥ ਖੁੱਲੀ ਜਾਂਦਾ।
ਜਿਉਂ ਜਿਉਂ ਬੰਦ ਹਾਂ, ਜਿਉਂ ਜਿਉਂ ਸਰੀਰ ਸਿਆਣਾ ਹੋਈ ਜਾਂਦਾ, ਫਿਰ ਹੌਲੀ ਚੱਲਣ ਨਾਲੇ ਨਾਲੇ ਫੁਰਤੀ ਘੱਟ ਜਾਂਦੀ ਆ ਸਰੀਰ ਦੇ ਵਿੱਚ।
ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਘਰ ਨੂੰ। ਅਸੀਂ ਖੇਤਾਂ 'ਚ ਆਏ ਤੇ ਅੱਗੇ ਤਾਂ ਅਸੀਂ ਉੱਧਰ ਨੂੰ ਜਾਂਦੇ ਹਾਂ, ਅੱਜ ਅਸੀਂ ਖੇਤਾਂ 'ਚ ਆ ਗਏ।
ਹਾਂ, ਅੱਜ ਇੱਧਰੋਂ ਆ ਗਏ।
ਅਸੀਂ ਕਿਹਾ ਚਲੋ ਆਪਣੇ ਘਰ ਖੇਤ ਕੰਨੀ ਗੇੜਾ ਮਾਰ ਕੇ ਆਉਂਦੇ ਹਾਂ।
ਹੂੰ
ਰੋਟੀ ਬਣਾ ਲਈ, ਹੁਣ ਜਾ ਕੇ ਖਾਂਦੇ ਹਾਂ ਬਸ। ਪਹਿਲਾਂ ਬਾਪੂ ਆਇਆ ਸੀ ਬਾਹਰ ਨਾਲ ਚਾਚਾ ਮੇਰਾ, ਉਹ ਮਿਲ ਕੇ ਚਲੇ ਗਏ, ਅੱਗੇ ਗਏ ਸੀ ਉਹ ਅੱਗੇ ਮੇਰੀ ਭੈਣ ਉਹਨਾਂ ਕੋਲ।
ਹੂੰ ਹਾਂ, ਚਾਚਾ ਚਾਚੇ ਨੂੰ ਨੀਂਦ ਆ ਗਈ। ਮੈਂ ਫਿਰ ਉੱਥੇ ਦੂਰ ਲੋਟ ਬੈਠਾ ਹੀ, ਮੈਂ ਕਿਹਾ ਚੱਲ ਇਹਨੂੰ ਜੇ ਮੈਂ ਠਾ ਲਿਆ ਫਿਰ ਇਹਦੀ ਨੀਂਦ ਖਰਾਬ ਹੋਊ, ਵੀ ਤੂੰ ਇੱਧਰੋਂ ਹੋ ਕੇ ਪੈ ਜਾ, ਇੱਧਰੋਂ ਹੋ ਕੇ ਪੈ ਜਾ।
ਹੂੰ
ਮੈਂ ਕਿਹਾ ਚੱਲ ਪਿਆ ਰਹਿਣ ਦੇ ਜਿੱਥੇ ਪਿਆ ਵਧੀਆ, ਉੱਥੇ ਉਹ ਘਰਾੜੇ ਮਾਰਨ ਲੱਗ ਗਿਆ। ਕਿ ਜਿੱਥੇ ਬੰਦੇ ਨੂੰ ਨੀਂਦ ਆਉਂਦੀ ਆ ਉੱਥੇ ਹੀ ਸੌਂ ਲਵੇ ਉਹ।
ਹੂੰ
ਜੇ ਉਹਨੂੰ ਆਪਾਂ ਠਾਲ ਕੇ ਇੱਧਰ ਉੱਧਰ ਕਰ, ਨੀਂਦ 'ਚ ਵਿਚਲ ਜਾਂਦੀ ਆ ਉਹ। ਫਿਰ ਉੱਥੇ ਹੀ ਪਿਆ ਰਿਹਾ ਦਸ ਪੰਦਰਾਂ ਮਿੰਟ, ਵਧੀਆ ਨੀਂਦ ਕੱਢ ਲਈ। ਕਹਿੰਦਾ ਚੱਲੀਏ ਵੀ ਹੁਣ, ਮੈਂ ਕਿਹਾ ਬਾਹਰ ਜਾ ਕੇ ਦੇਖ, ਠੰਡ ਬਹੁਤ।
ਹੂੰ ਮੈਂ ਤਾਂ ਕਿਹਾ ਤੇ ਉਹਨੂੰ, ਮੈਂ ਕਿਹਾ ਰੋਟੀ, ਉਹ ਕਹਿੰਦਾ ਨਾ ਮੇਰੀ ਉੱਥੋਂ ਆ ਗਈ।
ਹੂੰ। ਚਲੋ
ਚਲੋ
ਚਲੋ ਜੀ, ਆ ਸੂਰਜ ਵੀ ਹੁਣ ਕਹਿੰਦੇ ਛਿਪਣ ਵਾਲਾ, ਛਿਪ ਗਿਆ ਤਕਰੀਬਨ, ਪਹਿਲਾਂ ਦਿਖਾਇਆ ਸੀ ਮੈਂ। ਉਹ ਕੈਲੀਫੋਰਨੀਆ, ਉਹ ਦੇਖੋ ਕੈਲੀਫੋਰਨੀਆ ਵਾਲੀਆਂ ਟੈਂਕੀ ਲੇਟ ਹੀ ਆ ਆਪਣੇ।
ਤੁਸੀਂ ਬੋਲੋ।
ਚਲੋ ਜੀ, ਅਸੀਂ ਹੁਣ ਸਾਰਿਆਂ ਵੀਡੀਓ ਕਰਦੇ ਹੁਣ ਅੱਜ ਲੰਬੀ ਹੋ ਗਈ ਉਹ ਵੀਡੀਓ ਕਾਫੀ।
ਹੂੰ ਜ਼ਿਆਦਾ ਲੰਬੀ ਹੋ ਗਈ।
ਹਾਂ ਹਾਂ, ਫਿਰ ਉਹ ਹੁਣ ਇੱਥੇ ਅਸੀਂ ਕਰਦੇ ਹਾਂ ਐਂਡ। ਅਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਡੀਓ ਸ਼ੇਅਰ, ਕਮੈਂਟ ਅਤੇ ਪੂਰੀ ਵੀਡੀਓ ਦੇਖਿਆ ਕਰੋ। ਨਾਲੇ ਕੋਈ ਹੁੰਦਾ ਮਾੜਾ ਮੋਟਾ, ਮੈਨੂੰ ਅੰਗਰੇਜ਼ੀ ਘੱਟ ਆਉਂਦੀ ਆ, ਪੰਜਾਬੀ ਦੇ ਵਿੱਚ ਦੱਸ ਦੇਵੇ ਜਾਂ ਉਹ ਫਿਰ ਪੜ੍ਹਿਆ ਜਾਂਦਾ ਹੁੰਦਾ ਵੀ ਕੀ ਅਸੀਂ ਸੋਧ ਕਰੀਏ ਇਹਦੇ ਵਿੱਚ। ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ। ਨਾਲੇ ਅਸੀਂ ਥੋੜ੍ਹੇ ਜਿਹੇ ਹੁਣ ਚੇਂਜ ਕਰਨ ਦੀ ਸਲਾਹ 'ਚ ਆ ਵੀ ਅਸੀਂ ਵੀਡੀਓ ਹੋਰ ਕਾਸੇ ਦੀ ਬਣਾਇਆ ਕਰੀਏ। ਉਹ ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜੂਗਾ ਕੀ ਚੇਂਜ ਕਰਨਾ ਸੀ। ਚਲੋ, ਸਾਰੇ ਮਿੱਤਰ ਬੇਲੀਆਂ ਨੂੰ ਧੰਨਵਾਦ ਅਤੇ ਸ਼ੁਕਰਾਨਾ।
ਬਾਏ।
ਬਾਏ।